ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਆਏ ਤੇ ਮਲਕੀਤ ਬਾਈ ਦੇ ਆ ਇਕੱਠੇ ਕਰਨ। ਇੱਧਰ ਇਹਨਾਂ ਨੇ ਖੌਰੂ ਪਾਏ ਵਾ, ਅੱਗ ਲਾਉਣ ਲੱਗੇ ਵੇਲਾ ਦਸ ਸੇਕਣੇ ਨੂੰ ਇੰਨੀ ਠੰਡ 'ਚ ਹੈ। ਕੀ ਆ ਬਲੀ ਹੋਣੀ ਇੱਥੇ ਅੱਗ ਰਹਿ ਗਿਆ ਇਹ। ਸੇਕ ਲਾ ਸੇਕ ਲਾ, ਰੋਟੀ ਖਾ ਕੇ ਹਟੇ, ਕਹਿੰਦਾ ਸੇਕਣਾ ਆ, ਇਕੱਠੇ ਕਰਦੇ ਤੇ ਬਾਕੀ ਇੱਧਰ ਪੰਡਾ ਵੀ ਗੈਲ ਦੀ ਗੱਲ ਬਣਾਈ ਜਾਂਦੇ, ਦੇਖ ਲਾ ਪੱਤੀ ਦੀਆਂ। ਇੱਧਰ ਐਤਕੀ ਨਹੀਂ ਪੰਡ ਟਿਕਦੀ ਹੈਗੀ।
एकदम बिल्कुल साफ कर देता है पर खेत के।
ਖੇਤ ਸਾਫ ਬਹੁਤ ਵਧੀਆ ਹੁੰਦਾ, ਦੇਖ ਲਾ ਸਾਰੀ ਪੱਤੀ ਚੱਕ ਕੇ ਵੀ ਨਾਲੇ ਲੈ ਗਏ, ਇੰਨੀ ਕੁ ਪੰਡਾ ਛੱਡ ਗਏ।
फूकने से अच्छा हो।
ਨਾ ਫੂਕਣੇ ਨਾਲੋਂ ਤਾਂ ਵਧੀਆ।
अगर मूठा रखना हो ना, इस ऐसी करवा लेवे।
ਸਮਾਂ ਇੰਨੇ ਜੀ ਜੰਤ ਜ਼ਰੂਰੀ ਮਾਰਨੇ।
एक गोटी जैसे हो जाता है।
ਹਾਂ,
बोलता है साढ़े तीन सौ कुंटल बिकता है।
ਸਾਢੇ ਤਿੰਨ ਸੌ। ਹੂੰ, ਦੇਖ ਲਾ।
कोलारी दो सौ बीस का।
ਪੁੱਛਿਆ ਪੱਤੀ ਮਹਿੰਗੀ ਆ, ਉਹ ਤਾਂ ਹੀ ਪੱਤੀ ਨੂੰ ਇੰਨੀਆਂ ਸਿਫਾਰਸ਼ਾਂ ਆਉਂਦੀਆਂ। ਪੱਤੀ ਦੀ ਬਹੁਤ ਸਿਫਾਰਸ਼ ਆਉਂਦੀ ਆ। ਅਸੀਂ
दिलीप ने तो नंबर भी दिया हुआ है मेरे को, चकवाना मैं पैसा दूंगा।
ਅੱਛਾ, ਪਤਾ ਲੰਬੜਦਾਰ ਦੀ ਬੋਤਲਾਂ ਦੀ ਜਾਂਦੀ ਆ ਉਹ।
इधर फोन करने लगा था तो सरदार बोलता है मैं गल किया हुआ है, रहने दे।
ਅੱਛਾ, ਉਹ ਹੋਰ ਬੰਦੇ ਤੇ
हाँ, वो हो रहा है।
ਫਿਰ ਤਾਂ ਲੰਬੜਦਾਰ ਦਾ ਅੱਗਾ ਮਾਰਤਾ ਤੁਸੀਂ ਯਾਰ। ਚੱਲ ਕਿੰਨੇ ਕ ਘਟਤੀਆਂ ਭਰੀਆਂ?
बढ़िया हो गया होगा साढ़े तीन सौ तीन सौ
ਫਿਰ ਤਾਂ ਆਗ ਸੋਹਣੇ ਹੋ ਗਏ ਇੰਨੇ। ਬਾ ਠੀਕ ਆ, ਚਲੋ ਚੱਕੀਏ ਜੀ ਆਗ। ਲਓ ਟਰਾਲੀ ਲੈ ਕੇ ਆ ਗਏ। ਆਗ ਬੰਨ ਹੋ ਕੇ ਥੋੜੇ ਜਿਹੇ ਰਹਿੰਦੇ ਆ ਜਿਹੜੇ ਘਟਦੇ ਆ, ਬਾਕੀ ਦਾ ਤਾਂ ਨਿਬੜ ਗਿਆ। ਬਾਕੀ ਧੁੱਪਾਂ ਵਧੀਆ ਅੱਜ ਫੇਰ ਦੁਪਹਿਰੇ ਹੀ ਤੇ। ਹੁਣ ਮੈਂ ਆਏ ਆ ਵੀ ਆਗ ਤਾਂ ਚੱਲ ਆਪਣੇ ਕੋਲ ਵੀ ਹੈਗੇ ਤੇ ਹੁਣ ਇੰਨੇ ਦਸ ਦਿਨ ਪਰਚੀ ਹੈ ਨਹੀਂ, ਹੁਣ ਆਗ ਕੱਲ ਨੂੰ ਮੁੱਕ ਜਾਣੇ। ਮੈਂ ਕਿਹਾ ਵੀ ਚੱਲ ਦਸ ਦਿਨ ਦੇ ਇੱਕ ਪਰਚੀ ਦੇ ਇੱਧਰ ਤੇ ਮਿਲ ਗਏ ਜੇ, ਇੰਨੇ ਚ ਦਸ ਬਾਰਾਂ ਦਿਨ ਲੰਘ ਜਾਣੇ, ਇੰਨੇ ਨੂੰ ਫਿਰ ਆਪਣਾ ਸਰਕਲ ਫੇਰ ਚੱਲ ਪੈਣਾ।
ਹਾਂਜੀ, ਆਪਣਾ ਟਾਈਮ ਲੰਘ ਜੂਗਾ ਦਸ ਦਿਨ ਇਹਨਾਂ ਨਾਲ।
ਹੋਰ ਕਿਆ, ਅੱਗੇ ਤੂੜੀ ਨਹੀਂ ਹੈਗੀ, ਥੋੜੀ ਰਹਿ ਗਈ, ਤਾਂ ਹੁਣ ਆਗ ਦੀ ਥੋੜੀ ਜਿਹੀ ਕਦਰ ਆ। ਮੈਂ ਚੱਲ ਇਕੱਠੇ ਕਰਾ ਲਏ, ਸਰ ਜੂਗਾ ਹੁਣ ਦਸ ਦਿਨ ਦਾ। ਦਸ ਦਿਨ ਲੰਘ ਗਏ ਇੰਨੇ ਨੂੰ।
ਹਾਂਜੀ, ਫਿਰ ਜੇ ਇਹਨੂੰ ਆਪਣੀ ਪਰਚੀ ਘੱਟ ਲੈਣੀ।
ਹਾਂ ਪਰਚੀ ਆ ਜਾਣੀ ਆਪਣੀ। ਇਹਦੇ ਥੋੜਾ ਜਿਹਾ ਪਚਾਸੀ ਫਰਾ ਘੱਟ ਆ, ਜਿਹੜਾ ਇੱਧਰ ਆਹ ਪਚਾਨਵੇਂ ਦਾ ਨਾ, ਇਹਦੇ ਫਰਾਕ ਬਹੁਤ ਆ।
ਹਾਂਜੀ
ਆਹ ਏਰੀਆ ਜਿੱਦਣ ਇਹਨੂੰ ਉਦੋਂ ਵੱਢਿਆ ਬਹੁਤ ਆਗ ਉਤਰਿਆ। ਚੱਲ ਫਿਰ ਵੀ ਸੋਹਣੇ ਹੋਏ ਨੇ ਪਚਾਸੀ ਪਰ ਵੀ। ਬਾਕੀ ਦੇਖਦੇ ਆ ਸ਼ਾਮ ਨੂੰ ਲੱਗ ਜਾਣਾ ਪਤਾ ਕਿੰਨੀਆਂ ਭਰੀਆਂ ਹੁੰਦੀਆਂ। ਆਪਾਂ ਤਕਰੀਬਨ ਚਾਰ ਭਰੀਆਂ ਰੋਜ਼ ਟੁੱਕਦੇ ਆ।
ਹਾਂਜੀ, ਚਾਰ ਇੱਕ ਦਿਨ ਦੀਆਂ,
ਹੂੰ ਦੇਖਦੇ ਆ ਜੇ ਚਾਲੀ ਭਰੀਆਂ ਹੋ ਗਈਆਂ, ਦਸ ਦਿਨ ਲੰਘ ਜਾਣੇ ਮੌਜ ਗੱਲ।
ਦਸ ਦਿਨ ਲੰਘ ਜਾਣੇ।
ਚੱਲ ਲੱਦੀਏ ਫਿਰ ਹੁਣ, ਬਾਕੀ ਮਰ ਕੇ ਆਈਏ ਘਰਾਂ ਗੇੜਾ, ਚਾਹ ਚੂ ਪੀ ਕੇ ਆਈਏ।
ਚਲੋ ਜੀ,
ਚੱਲ
ਇਹਨਾਂ ਨੇ ਛੇ ਸੌ ਭਰੀ ਘੜਨੀ ਹੈ ਅੱਜ ਜੀ ਹੈ ਇਹਨਾਂ ਦੀ।
ਦੇਖਦੇ ਕਿੰਨੀ ਘੜਨੀ ਆ।
ਕਦ ਦੇ ਲੱਗੇ ਵੀ, ਸਵੇਰ ਦੇ ਕਿ ਕੱਲ੍ਹ ਸ਼ਾਮ ਦੇ?
ਸਵੇਰ ਦੇ ਤਾਂ ਸਾਰੇ ਹੀ ਆ, ਛੇ ਜਣੇ ਕੱਲ ਲੱਗੇ ਵੇ ਤੇ।
ਹਾਂਜੀ, ਅੱਛਾ,
ਬਾਕੀ ਹੁਣ ਲੰਘ ਕੇ ਵੱਢਣ ਸਾਰੇ ਗਏ, ਰਹਿ ਕਿਹੜੇ ਗਏ ਆ, ਸੱਤ ਅੱਠ ਜਣੇ ਰਹਿ ਗਏ ਲੱਦਣੇ ਲੱਦਣੇ ਵਾਲੇ, ਬਾਕੀ ਭੇਜਤੇ ਨੇ।
ਹਾਂਜੀ, ਆਹ ਤੁਰੇ ਜਾਂਦੇ ਤੇ ਜਦ।
ਹੂੰ ਕੋਈ ਉੱਧਰ ਵੱਢਣ ਗਏ, ਕੋਈ ਕਿਤੇ ਵੱਢਣ ਗਏ, ਦੋ ਜਗ੍ਹਾ ਵੱਢੂਗੇ ਕੱਲ ਨੂੰ।
ਠੀਕ ਹੈ,
ਚੱਲ
ਚਲੋ ਜੀ।
ਹਾਂ ਬਈ, ਦੋ ਲਾਈਨਾਂ ਰਹਿ ਗਈਆਂ ਹੈ ਦੇਵਰਾਜ। ਚੱਕ ਦੋ ਚੱਕ ਦੋ ਫੱਟੇ ਬਸ। ਬਸ ਠੀਕ ਆ, ਚੱਕ ਦੇ ਵੀ ਮੁੰਡਿਆ।
आज तो बल्ब चार्ज नहीं होया, भूल गया मैं।
ਓਹੋ, ਕਿੰਨੀਆਂ ਕੁ ਭਰੀਆਂ ਹੋ ਗਈਆਂ ਹੋਗੀਆਂ?
क्या पता गिनती कहाँ की है।
ਹੂੰ, ਅੰਦਾਜ਼ਾ ਚਾਲੀ ਪੰਜਾਹ ਭਰੀਆਂ ਹੋ ਗਈਆਂ।
हाँ हाँ,
ਬਸ ਠੀਕ ਆ ਵੀ, ਆਪਣੇ ਦਸ ਬਾਰਾਂ ਦਿਨ ਲੰਘ ਜਾਣੇ।
हाँ आराम।
ਬਾਕੀ ਲਾਗੇ ਲੱਦਣ। ਸਰਦਾਰ ਹਲੇ ਪਤਾ ਨਹੀਂ ਕਿੱਧਰ ਨੂੰ ਲੰਘਿਆ ਵਾ, ਆਊਗਾ ਉਹ। ਹੂੰ, ਖੜਾ ਕੇ ਲੰਘ ਗਿਆ ਤਾਂ ਚੱਲ ਚੱਕ ਲੈ ਚੱਕ ਲੈ ਤੇ ਪਚਾਸੀ ਚੱਲਦਾ ਜੀ ਹੁਣ ਪਚਾਸੀ। ਆ ਮਿੱਠਾ ਬਹੁਤ ਵਧੀਆ ਬਣਦਾ ਇਹਦਾ, ਪਰ ਸੂਰ ਤੰਗ ਕਰਨ ਲੱਗ ਗਿਆ, ਨਹੀਂ ਤਾਂ ਮੂਢਾ ਰੱਖਣਾ ਤੇ ਇਹਨੇ ਹਜੇ ਹੋਰ ਟਾਈਮ ਥੋੜਾ ਜਿਹਾ। ਸੂਰ ਕਿੰਨਾ ਹੈਗਾ? ਢਾਹ ਨਹੀਂ ਹੁੰਦਾ ਤੇ ਤੇ ਇੱਕ ਸੂਰ। ਚੱਲ ਬਾਈ, ਚੱਲ ਮੈਂ ਬੰਦਾ ਬਸ, ਤੂੰ ਸਿੱਟ ਦੇ। ਆ ਜਿਹਨੇ ਭਰੀ ਚੱਕਣੀ ਆ ਮੋਟੂ ਨੇ, ਉਹ ਇਧਰ ਘਾੜਨ ਲੱਗਿਆ ਵਾ, ਦੇਖ ਲੈ ਹੈ ਭਰੀ ਚੱਕਣ ਦਾ ਮਾਰਾ। ਇੱਧਰ ਘੜੀ ਆ, ਤੂੰ ਭਰੀ ਨਾ ਚੱਕੀ ਪਤਾ। ਹਾਂ ਹਾਂ, ਅਜੇ ਦਸ ਭਰੀਆਂ ਲਈ ਬੈਠਾ ਵੀ ਚੱਲ ਇੰਨੇ ਨੂੰ ਟਾਈਮ ਲੰਘ ਜਾਣਾ, ਲੱਦ ਹੋ ਜਾਣੀ ਅੱਧੀ ਤੇ ਜ਼ਿਆਦਾ। ਚੱਲ ਠੀਕ ਆ, ਚਲੋ ਪਾਈਏ ਫਿਰ ਬਾਅਦ ਚ ਫਿਰ ਦੇਖਦੇ ਆ ਜੀ। ਹੋਰ ਫਿਰ ਕਿੱਧਰ ਗਏ ਹੋਏ ਪਤਾ ਟਰੈਕਟਰ ਖੜਾ ਕੇ?
ਐਤੀ ਦਾ ਮੈਂ ਕਿੱਥੇ ਜਾਣਾ।
ਆਏ ਹਾਏ ਹਾਏ, ਇੱਥੇ ਹੀ ਲੱਦਣਾ, ਹੁਣ ਕਿੱਧਰ ਕਰਨਾ ਇਹ?
ਪਤਾ ਤੇਰੇ ਵਾਲੀ ਟਰਾਲੀ ਦਾ ਵਜਨ ਦੇ ਰਿਹਾ, ਤਿੰਨ ਕੁਇੰਟਲ ਵੱਧ ਹੋ ਗਿਆ।
ਤੇਰੇ ਵਾਲੀ ਨਾਲੋਂ?
ਹੂੰ, ਚਾਰ ਕੁਇੰਟਲ ਇਹਦੇ ਭੈਣ ਆ ਇੱਕ ਘੱਟ ਅੱਸੀ ਹੋਇਆ, ਉਹਦੇ ਪਰ ਤਿਰਾਸੀ ਹੋ ਗਿਆ।
ਹਾਂ, ਨਾਲੇ ਲੱਗਦਾ ਇਹਦੇ ਵਜਨ ਜ਼ਿਆਦਾ, ਤੂੰ ਕਹਿੰਦਾ ਭਰੀ ਜ਼ਿਆਦਾ ਉਹ ਆ।
ਭਰੀ ਹੌਲੀ ਦੀ ਲਾਇਆ ਵਾ ਉੱਧਰ, ਭਰੀ ਜ਼ਿਆਦਾ ਦੀ ਤੇ ਪਾਈ ਵੀ ਇਹਨਾਂ ਦਾ ਕੋਈ ਸੁਰ ਨਹੀਂ ਭਰੀ ਦਾ।
ਆਹ ਵਜਨ ਵੱਧ ਦਊਂਗਾ ਹੁਣ, ਇਹ ਚ ਪਚਾਸੀ ਆ ਗਿਆ।
ਹੂੰ
ਪਚਾਨਵੇਂ ਮੈਂ ਦੇਖਿਆ ਕਿ ਵਜਨ ਨਹੀਂ ਹੈਗਾ,
ਘੱਟ ਨਾ ਪਚਾਨਵੇਂ ਮੇਰਾ ਆ ਖੇਤ ਚੋਂ ਸਮਝ ਲੈ ਤੇਰਾ ਤਿੰਨ ਸੌ ਸੱਠ ਚਾਰ ਸੌ ਚਾਰ ਸੌ ਤੀਹ ਕੁਇੰਟਲ ਹੋਣਾ।
ਉਹੀ ਆ ਜਿਹੜਾ ਅਠਾਰਾਂ ਹੈ ਇਹਨਾਂ ਅਠਾਰਾਂ ਔਰ ਪਚਾਸੀ ਆ, ਇਹਦਾ ਫਰਕ ਆ।
ਹੂੰ
ਹੁਣ ਬਾਹਰ ਪਲਟੀ ਮਰਾਉਣੀ ਕਿ ਇੱਥੇ ਲਦਾਉਣੀ ਸਾਰੀ?
ਦੇਖਦੇ ਆ ਹਲੇ।
ਇੱਥੇ ਆ ਜਾਣਾ ਲੋਟ।
ਇਹਦਾ ਕਹਿੰਦੇ ਭਰੀ ਬਹੁਤ ਹੈ ਜੀ, ਪੰਜ ਛੇ ਸੌ ਭਰੀ ਦੱਸਦੇ, ਮੈਨੂੰ ਤਾਂ ਲੱਗਦੀ ਨਹੀਂ ਛੇ ਸੌ ਕਹਿੰਦੇ।
ਮੈਂ ਕਹਿੰਦਾ ਮੋਹ ਤਾਂ ਆਪ ਨਹੀਂ ਲੱਦੀ ਇਹਨਾਂ ਦੀ,
ਹੂੰ ਪਤਾ ਨਹੀਂ।
ਬਾਕੀ ਗਿਣਤੀ ਇਹਨਾਂ ਦੀ ਇਹ ਜਾਣੇ। ਵਾਸੀ ਵੀ ਲੱਗ
ਮੈਂ ਤਾਂ ਕਿਹਾ ਤਾਂ ਮੈਂ ਭਾਈ ਉਹਦਾ ਬੌਂਡ ਪੂਰਾ ਹੋ ਜਾਵੇ, ਲੱਦ ਦਿਓ ਠੋਕ ਕੇ।
ਇੱਕ ਚ ਤਾਂ ਨਹੀਂ ਹੋਣਾ।
ਕਾਤੇ
ਲੈ ਇੱਕ ਚ ਢਾਈ ਸੌ ਕਿੱਥੇ ਚਲੇ ਜਾਊ?
ਕਾਤੇ ਨੀ ਜਾਂਦਾ
ਹੁਣ ਢਾਈ ਸੌ ਹੋ ਜੂ ਇਹ।
ਇਹਦੇ ਪਰ ਪਤਾ ਨਹੀਂ ਕਿੰਨਾ ਚਾਹੀਦਾ ਕਿੰਨਾ ਤੈਨੂੰ।
ਹਾਂ, ਦੋ ਸੌ ਸੱਠ।
ਬਾਈ ਮੈਂ ਤਾਂ ਕਿਹਾ ਇਹਨਾਂ ਨੂੰ ਵੀ ਲੱਦ ਦੋ, ਉਹ ਮੈਂ ਦੱਸ ਕਿਆ ਕਰਾਂ। ਮੈਂ ਕਿਹਾ ਕੱਲ ਦੇ ਲੱਗੇ ਪਏ ਯਾਰ, ਗੰਨਾ ਹੀ ਨਹੀਂ ਛਿੱਲਿਆ ਕੁਛ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਆ ਕਰਿਆ ਇਹਨਾਂ ਨੇ।
ਚੱਲ ਕੋਈ ਨਹੀਂ, ਅਗਲੀ ਸਹੀ। ਜਦ ਨਾ ਇਹ ਅੱਧੇ ਉੱਧਰ ਅੱਧੇ ਉੱਧਰ ਹੋ ਜਾਂਦੇ ਆ, ਫਿਰ ਇਹੀ ਕੁਝ ਚੱਲਦਾ। ਹੁਣ ਕੱਲ ਛੇ ਬੰਦੇ ਦੇ ਗੱਲ ਇਹਨਾਂ ਨੂੰ ਸੌ ਕੁਆਂਟਲ ਦਾ ਕੰਮ ਉਰੇ ਕਰਕੇ ਜਾਣਾ ਚਾਹੀਦਾ ਤਾਂ।
ਹੂੰ ਫਿਰ ਡੇਢ ਸੌ ਹੋਣਾ ਤਾਂ
ਹਾਂ, ਡੇਢ ਸੌ ਦੇ ਅੱਜ ਵਾਧੇ ਹੋ ਜਾਣਾ ਤਾਂ। ਛੇ ਉੱਧਰ ਤੇ ਉਹਨਾਂ ਨੇ ਜਿਹੜੇ ਉੱਧਰ ਛੇ ਤੇ ਉਹਨਾਂ ਨੇ ਦੇ ਲਿਆ ਇੱਕ ਸੌ ਤੀਹ ਪੈਂਤੀ ਕੁਆਂਟਲ ਲੱਦ ਦਿੱਤਾ।
ਅਗਲਾ ਠੋਕ ਕੇ ਪਾਉਂਦੇ ਵੀ ਤਿੰਨ ਸੌ ਕੁਆਂਟਲ।
ਹੁਣ ਇੱਧਰਲੇ ਛੇ ਨੇ ਪਤਾ ਨਹੀਂ ਕਿਆ ਕਰਿਆ ਕਿਆ ਨਹੀਂ।
ਉਹ ਇੱਧਰ ਤੇ ਬੱਦੇ ਹੋਏ ਆ ਬਸ।
ਕਿੰਨਾ ਕੁ ਖੜਾ ਹੋਊਗਾ ਹਲੇ ਖੇਤ ਮਾ?
ਬਾਈ ਇੰਨਾ ਕੁ ਹੋਰ ਹੋਣਾ ਜਿੰਨਾ ਅੱਜ ਮੰਨ ਲਾ। ਚੱਲ ਲੱਗੇ ਵੀ ਭਰੀਆਂ ਪਾਉਣ, ਚਲੋ ਤਾਂ ਲੱਗ ਜਾਣਾ ਵੱਡੇ ਤੇ ਪਤਾ।
ਆਹ ਖੜਾ ਤਾਂ ਸਾਰੇ ਹੀ ਖੜਾ ਹਲੇ ਆ ਇੱਧਰ
ਹੂੰ ਹੂੰ
ਗੰਨਾ ਹਲੇ ਮੇਰੇ ਹਿਸਾਬ ਨਾਲ ਇਹ ਡੇਢ ਪਰਚੀ ਹੋਊਗੀ ਹੋਰ ਤਿੰਨ ਸੌ ਕੁਇੰਟਲ
ਦਿਖ ਜਾਣਾ ਆਪੇ ਜਦ ਵੱਢ ਹੋਣਾ ਆਪੇ ਪਤਾ ਲੱਗ ਜਾਂਦਾ।
ਤਿੰਨ ਸੌ।
ਇਹਦੀ ਤਾਂ ਪਤਾ ਲੱਗੇ ਗਿਆ ਤਾਂ।
ਆਹੋ, ਅੱਜ ਇਹਨੇ ਵਜਨ ਵੀ ਦੇ ਦੇਣਾ ਪਚਾਸੀ
ਚੱਲ ਹੁਣ ਤਾਂ ਹੁਣ ਤਾਂ ਮਿੱਲ 'ਚ ਵੀ ਬਹੁਤ ਭੀੜ ਹੋ ਗਈ, ਦੋ ਸੌ ਦੇ ਕਰੀਬ ਆ ਕਹਿੰਦੇ।
ਕਹਿੰਦੇ ਆ, ਭੀੜ ਹੋ ਗਈ। ਹੂੰ
ਐਡਵਾਂਸ ਬੰਦ ਕਰਤੀ, ਦੇਖ ਲੈ ਭੀੜ ਹੁੰਦੀ ਸਾਰ ਬੰਦ ਸਭ ਕੁਛ।
ਆ ਵੀ ਬੰਦ ਹੋ ਜਾਣਾ
ਜਿੱਦਣ ਖੜ ਕੇ ਹੋਣਾ ਹੁਣੀ ਨੇ ਚੱਲਣਾ, ਵਾਈ ਵੀ ਬੰਦ ਕਰ ਦੇਣਾ ਇਹਨਾਂ ਨੇ।
ਤੜਾ ਹਨਾ।
ਹਾਂ, ਜਦੋਂ ਖੜ ਕੇ ਚੱਲਣਾ ਹੁਣ
ਹਾਂ, ਜੇ ਮੈਨੂੰ ਲੱਗਦਾ ਬੂਟੇ ਲੱਗਣੇ ਹੀ ਨਹੀਂ ਐਤਕੀ ਉਹ ਖੇਤ ਮਾ।
ਨਹੀਂ ਹੁਣ ਅੱਜ ਜਾਣੇ, ਹੁਣ ਖੜ ਕੇ ਚੱਲਣਾ ਨਾ ਪੰਜ ਸੱਤ ਦਿਨ ਤੱਕ। ਆ ਦੇਖਣ ਆਇਆ ਟਰਾਲੀ ਨੂੰ ਵੀ ਵਧੀਆ ਲੱਦ ਹੁੰਦੀ, ਦੂਰ ਖੜ ਕੇ ਦੇਖੂੰਗਾ ਵੀ ਸਿੱਧੀ ਦਿਖਦੀ ਆ। ਆ ਤੇਰੇ
ਆ ਤਾਂ ਸੁਣੋ,
ਦੱਸ ਉਹਨੂੰ ਵੇਖਣਾ ਲੱਦਣੀ ਆ। ਇਹ ਹੁਣ ਖੌਰੂ ਪੈ ਕੇ ਹਟਿਆ ਇਹਨਾਂ ਦਾ।
ਅੱਗੇ ਵੀ ਭਰੀ ਪੈਂਦੀ ਜਾਂਦੀ ਹੈ।
ਹਾਂ,
ਅੱਜ ਲਦਾਨ ਨਹੀਂ ਹੋਣਾ ਫਿਰ, ਅੱਜ ਲਦਾਨ ਨਹੀਂ ਹੁੰਦਾ।
ਗੱਬੇ ਵੀ ਪਾਈ ਆ ਭਰੀ ਨਾ। ਹੂੰ ਪਚਾਸੀ ਗਿਰਿਆ ਵਾ ਨਾ, ਇਹਦੇ ਕਰਕੇ ਨਾ ਵੱਢ ਕੇ ਗੱਬੇ ਵੀ ਭਰੀ ਪਾਤੀ।
हमरा इन्हें ठीक है।
ਹਾਂ, ਤੇਰਾ ਤਾਂ ਠੀਕ ਹੀ ਹੋਣਾ,
ਮੇਰਾ ਕਿਹਦੀ ਠੀਕ ਹੈ,
ਲੰਬੜਦਾਰ ਆ ਤੇਰਾ, ਗਲਤ ਵੀ ਹੋਇਆ ਤਾਂ ਵੀ ਠੀਕ ਹੈ ਆ।
ਨਿਕਾਲ ਕਰਾ ਦੇ ਥੋੜਾ
ਮੈਂ ਉਹਨੂੰ ਕਿਹਾ ਤਾਂ ਹੈਗਾ ਤਾਂ ਹੈਗਾ ਉਹਨੂੰ ਮੈਂ, ਉਹ ਕਿਹੜੇ ਸੁਣਦਾ ਏ। ਉਹਨੂੰ ਕਿਹਾ ਬਾਹਰ ਕੱਢ ਦੇ ਹੋਰ।
ਹੁਣ ਜ਼ਿਆਦਾ ਨਾ ਕੱਢਦੀ,
ਉਹ ਨਹੀਂ, ਥੋੜਾ ਜਿਹਾ ਚਾਹੀਦਾ ਉੱਪਰਲੀ ਸਾਈਡ ਆ ਯਾਰ, ਉਹਨੇ ਕੱਢਿਆ ਹੀ ਨਹੀਂ ਤਾਂ ਪਹਿਲਾਂ।
ਗੰਨਾ ਕੱਢ ਲਾ ਓਏ ਥੋੜਾ ਜਿਹਾ ਬਾਹਰ ਨੂੰ।
ਨਾਲੇ ਮੈਂ ਉਹਨੂੰ ਕਿਹਾ ਪਹਿਲਾਂ।
ਹੁਣ ਅਗਲਾ ਗੇੜ ਬਾਹਰ ਕੱਢੀ।
ਹਾਂ, ਪਿੱਛੇ ਤੇ ਉਧਰ ਲੈ ਗਿਆ।
ਮੈਨੂੰ ਤਾਂ ਸੁਣ ਚੜਦਾ ਵਿੱਚ ਵਧੀਆ ਬੈਠਾ ਤਾ ਕੈਬਨ ਨੂੰ।
ਬਾਗ ਲੱਦਣ ਲੱਗੇ ਅਸੀਂ ਵੀ।
ਉਹ ਬਾਹ ਕਰਨ ਦੇ ਇਹਨੂੰ ਹੁਣ ਮੜਿਆ ਘੁਮਾ ਦਈਏ।
ਹਾਂ ਹਾਂ,
ਹਾਂ
ਹੋਰ ਫਿਰ ਬਾਈ ਕਿੱਦਾਂ?
ਵਧੀਆ
ਠੀਕ ਆ। ਪਚਾਨਵੇਂ ਪਰਾਗ ਬਹੁਤ ਆ ਰਾਜ ਭਾਗ ਦੇਖ, ਇੱਕ ਲਾਈਨ ਵਿੱਚ ਸੱਤ ਭਰੀਆਂ ਪਈਆਂ,
ਇਹ ਭਾਗ ਜ਼ਿਆਦਾ ਪਚਾਸੀ ਵੀ ਘੱਟ ਹੈ, ਅਠਾਰਾਂ ਰੁਪਏ ਵੀ ਘੱਟ ਹੈ।
ਬਹੁਤ। ਪਚਾਸੀ ਵੀ ਘੱਟ ਆ, ਹੋਰ ਕਿਸੇ ਪਰ ਵੀ ਨਹੀਂ ਜਿੰਨਾ ਪਚਾਨਵੇਂ ਪਰ ਆ।
ਇਹ ਹੁੰਦਾ ਅਠੱਤੀ ਫਿਰ ਜੇ ਬਿਮਾਰੀ ਨਾ ਹੋਵੇ।
ਅਠੱਤੀ ਆ ਕਹਿੰਦਾ, ਅਠੱਤੀ ਪਰਾਗ ਆ।
ਹੋ ਜੇ ਬਿਮਾਰੀ ਜਾਂ ਹੈ ਨਹੀਂ ਦੀ ਜਦ ਉਹਨੂੰ ਇਹ ਪਚਾਸੀ ਇਹਨੇ ਮੰਗਣਾ ਨਹੀਂ ਪਚਾਨਵੇਂ ਮੰਗਣਾ ਆ ਗਿਆ।
ਹਾਂ,
ਹੁਣ ਤਾਂ ਹਲੇ ਬਿਮਾਰੀ ਨੇ ਖਾ ਲਿਆ ਉਹ।
ਅਠੱਤੀ ਪਰਾਗ ਕਿੱਥੇ ਆ? ਅਠੱਤੀ ਦਾ ਤਾਂ ਵਿਚਾਰੇ ਦਾ ਭਾਣਾ ਹੀ ਬੀਤਿਆ ਵਾ। ਪਰ ਅਠੱਤੀ ਨਾਲ ਤਾਂ ਗੰਨਾ ਨਹੀਂ ਕੋਈ ਵੀ ਹੋਣਾ, ਇਹ ਮੇਰੇ ਤੇ ਲਿਖ ਕੇ ਲੈ ਲਾ,
ਨਹੀਂ ਹੁੰਦਾ ਵਜਨ ਮੈਂ ਬਹੁਤ ਆ ਬਾਈ।
ਗਿਰਦਾ ਵੀ ਨਹੀਂ ਹੈਗਾ।
ਹਾਂ, ਮੈਂ ਹੁੰਦਾ ਵਾ ਹੁੰਦਾ
ਮੂੰਢਾ ਤਿੰਨ ਸਾਲ ਰੱਖ ਲੈ, ਚਾਹੇ ਚਾਰ ਸਾਲ ਰੱਖ ਲੈ। ਐਤਕੀ ਬੀਜਣਾ ਮੈਂ ਬੀਗਾ।
ਬੀਜਾ ਜਿਹੜਾ ਬੀਜਿਆ ਦਾ ਉਹ ਬੀਜ ਆ ਜਿਹੜਾ ਸਾਤੇ ਲੈ ਕੇ ਦਾ ਪਿਆ ਤਾ।
ਕਿਹੜਾ ਉਹ ਬੀਜ ਤਾਂ ਦਿੱਤਾ ਤਿੰਨ ਬੀਘੇ ਤੋਂ ਮੈਂ ਪਿਛਲੇ ਸਾਲ ਕੋਈ ਬਿਮਾਰੀ ਨਹੀਂ ਸੀ ਉਹਨੂੰ।
ਠੀਕ ਆ, ਬਿਮਾਰੀ ਤਾਂ ਨਹੀਂ ਹੈਗੀ ਇੱਥੋਂ
ਐਸੋਂ ਤਾਂ ਹੁਣ ਬੀਜਿਆ ਉਹ ਤੇ ਤੇ ਤਾਂ ਬੀਜ ਲੈ ਕੇ ਗਿਆ ਤਾਂ ਕੁਆਂਟਲ ਦੋ ਕੁਆਂਟਲ।
ਕਿਆ ਬੀਜਿਆ ਹੈ।
ਹਾਂ, ਹੁਣ ਗਾਹਾਂ ਨੂੰ ਕੋਈ ਬਿਮਾਰੀ ਨਹੀਂ।
ਠੀਕ ਆ,
ਲੈ ਘੁਮਾ ਲਾ ਇਹਨੂੰ ਹੁਣ ਬਾਈ।
ਉਹ ਕਮਾਲ ਆ ਹੁਣ।
ਬਹੁਤ ਆ ਗੰਨਾ ਇਸ ਦੋ ਸੌ ਪਲੱਸ ਹੋ ਗਿਆ ਲੱਗਦਾ ਮੈਨੂੰ ਹੋ ਜੂ।
ਹੁਣ ਮਿੱਲ ਵੀ ਉੱਧਰ ਤਾੜਦਾ ਕਹਿੰਦਾ
ਆ ਭਾਈ।
ਕਿਹੜੀ ਆ ਤਾਂ ਚੱਕ ਦਿੰਦੇ ਆ।
ਬੰਦੇ ਬੁਲਾ ਲੈ।
ਹੁਣ ਬੈਕ ਕਿੱਧਰ ਲਾਉਣਾ ਇਹ ਬੈਕ?
ਆਏ ਤਿਰਛਾ
ਹਾਂ, ਇੱਥੇ ਐ ਤਰਛਾ ਲਾ ਦੇ ਬਾ, ਇੱਥੇ ਨੂੰ ਲਾ ਦੇ ਟਾਇਰ ਕਰਕੇ।
ਉਰੇ ਥੋੜੋ ਲਾਉਣਾ ਏ, ਉਹ ਭਰੀ ਬੈਠ ਹੀ ਤੇ ਚੱਕ ਲੈਣੀ ਨਾ ਲੜਪਣ ਵਾਲਿਆਂ ਨੇ ਮੇਰੇ ਨਾਲ।
ਹੈ ਕਿੱਥੇ ਲਾਉਣਾ ਆ?
ਬਾ ਟਰੈਕਟਰ ਸਿੱਧਾ ਖੜਨਾ ਏ ਹਨਾ, ਮੋੜ 'ਚ ਨਹੀਂ ਖੜਨਾ।
ਫਿਰ ਤੈਨੂੰ ਆਇਓ ਕਿਹਾ ਉਰੇ ਖੜਾ ਦੇ ਬਸ।
ਆ ਇਹਨਾਂ ਨੂੰ ਕਹਿਣਾ ਦੋ ਡਿੰਗਾਂ ਦਾ ਕੁਛ ਨਹੀਂ, ਮਰ ਜਾਂਦੇ ਸਾਲੇ ਦੋ ਡਿੰਗਾਂ ਨੂੰ ਵੀ ਇਹ।
ਹੂੰ ਲੈ ਉਹ ਦੇਵਰਾਜ ਇੱਧਰ ਚੱਕ ਭਰੀ ਆ ਜਾ, ਆ ਜਾਓ ਇੱਧਰ ਨੂੰ। ਹੁਣ ਬਣਾ ਦਈਏ ਰਸਤਾ, ਫਿਰ ਟਰੈਕਟਰ ਆਪਾਂ ਉੱਧਰ ਹੀ ਲੈ ਜਾਣਾ ਪਿੱਛੇ ਹੀ। ਜਿੱਥੇ ਖੱਡਾਂ ਹੈਗੀ ਚੂਹੇ ਦੀ ਉੱਥੇ ਹੈ ਬਹੁਤ, ਨਹੀਂ ਹੈ ਇੰਨੀ।
ਹੈ ਇੰਨੀ ਖੜੀ ਆ ਉੱਥੇ ਕਿੱਥੇ ਦੀ ਹੈ।
ਉਹ ਦੇ ਲੈ ਕਿੱਡਾ ਢੇਰ ਲਾਇਆ ਪਿਆ। ਐਤਕੀ ਪਰਾਲੀ ਦੀ ਪੱਤੀ ਦੀ ਕਦਰ ਬਹੁਤ ਆ, ਬਾਕੀ ਪਤਾ ਨਹੀਂ ਗਿਰ ਨਹੀਂ ਦਿੰਦੇ।
ਵਾਹ
ਫੋਨ ਆਉਂਦੇ ਆ, ਇਹਨੂੰ ਕਹਿੰਦਾ ਤੈਨੂੰ ਪੈਸੇ ਦਊਂਗਾ, ਸਾਨੂੰ ਦੱਸੇ ਕਰ। ਲਿਆ ਲੰਬੜਦਾਰ ਨੂੰ ਕਹਿੰਦਾ ਹਾਂ ਸਾਨੂੰ ਪੱਤੀ ਦੱਸੇ ਕਰ ਕਿੱਥੇ ਆ, ਵੀ ਤੈਨੂੰ ਪੈਸੇ ਦੇ ਕਰੂੰਗੇ ਅਸੀਂ।
ਹਾਂ ਬੱਤੀ ਦੱਸਣਾ। ਹਾਂ ਫੇਰ ਕੀ ਦਾਦੂਗੇ ਇਹਨਾਂ ਨੂੰ ਕਿਹਾ
ਇਹਨੇ ਅੱਜ ਕਹਿੰਦਾ ਮੈਂ ਫੋਨ ਕਰਦਾ, ਮੈਂ ਮਲਕੀਤ ਬਾਈ ਕਹਿੰਦਾ ਮੈਂ ਉਹਨਾਂ ਨੂੰ ਕਰਤਾ।
ਇਹਨੂੰ।
ਇਹਨੇ ਆਪਣੇ ਬੰਦਿਆਂ ਨੂੰ, ਇਹਦੇ ਬੰਦੇ ਕੋਈ ਹੋਰ ਹੋਣੇ।
ਅੱਛਾ ਇਹਦੇ ਹੋਰ ਹੈ।
ਹਾਂ ਇੱਥੇ ਥੋੜੇ ਫਿਰਦੇ ਯਾਰ।
ਅੱਛਾ
ਉਧਰ ਮੇਰੇ ਇੱਕ ਪੰਡਾ ਬਣਾ ਗਏ ਨਾ ਇਕੱਠੀ ਕਰਕੇ, ਦੂਏ ਆਏ ਕਹਿੰਦੇ ਬਾਈ ਅਸੀਂ ਪੰਡਾ ਬਣਾ ਲਈਏ। ਉਹ ਮੈਂ ਕਿਹਾ ਯਾਰ ਵੀ ਜਿਹੜਾ ਉਹ ਇਕੱਠੀ ਕਰਕੇ ਗਿਆ ਉਹੀ ਪੰਡਾ ਬਣਾਊਗਾ।
ਇਹ ਹੋ ਹੋ ਅੱਛਾ
ਉਹ ਹੋਰ ਤੇ ਨਹੀਂ ਮੇਰੇ ਤੇਰੇ ਵਾਲੀ ਤੇ ਉਹ ਅਮਰਜੀਤਾਂ ਦੇ ਹੋਰ ਆਏ ਤੇ ਉਹ ਕਹਿੰਦੇ ਤੇ ਕਹਿੰਦੇ ਵੀ ਅਸੀਂ ਚੱਕ ਲੈ ਜਾਂਦੇ ਆ। ਮੈਂ ਕਿਹਾ ਵੀ ਨਹੀਂ ਯਾਰ, ਹੁਣ ਜਿਹਨੇ ਇਕੱਠੀ ਕਰੀ ਵੀ ਆ ਉਹੀ ਪੰਡਾ ਬਣਾਊਗਾ।
ਆ ਜਾ ਕੇ ਦੇਵਰਾਜ।
ਉਹ ਆ ਚੱਕ ਦੇਵਰਾਜ ਆ ਜਾ, ਫਿਰ ਟਰੈਕਟਰ ਘੁਮਾ ਲੈਣਾ ਆਪਾਂ ਨੇ। ਚਕਾ ਦੇ ਇੱਧਰ ਇਹਨਾਂ ਨੂੰ, ਲਾਈਨ 'ਚ ਖੜਾ ਲੈਣ ਤੇ ਇੱਧਰ ਆਪਣਾ ਟਰੈਕਟਰ ਮੈਂ ਪਿੱਛੇ ਲੰਘ ਜੂੰਗਾ। ਚੱਕ ਲਾ ਬਈ ਕੱਪੜੇ ਆਪਣੇ। ਬਹਿ ਜਾ ਹੁਣ, ਜਾ ਤੈਨੂੰ ਡੀਕਦੇ ਆ ਉਹ।
ਹਾਂ ਮੈਨੂੰ ਡੀਕਦੇ ਆ ਬਾਹਰ ਉਰੇ ਜਾਈ
ਹੋਰ ਕਿਆ
ਹਾਂ ਠੀਕ ਹੈ।
ਪਿੱਛੇ ਥੋੜੋ ਕਰਨਾ, ਉੱਥੇ ਲਾਉਣਾ।
ਹਨਾ, ਉਰੀ ਲਾ ਲਾ, ਇਹਨੇ ਕਿਹੜੇ ਸੁਣਨਾ ਵਿੱਚ ਬੈਠੇ ਨੇ। ਚੱਲ ਕਰੀ ਗਿਆ ਜਾਂਦਾ ਬਸ ਐ ਸਿੱਧਾ ਗੱਲ ਆ। ਹੂੰ ਆ ਨਹੀਂ ਠੀਕ ਹੈਗਾ,
ਇਹ ਵੀ ਵਧੀਆ।
ਇਹਦੇ ਨਾਲ ਤਾਂ ਹੀ ਆ ਨਾਲੇ ਫੇਰ ਤਾਂ ਆਹੀ ਚੰਗਾ ਜੇ ਲਾਲੇ ਰੱਖਣਾ, ਨਾਲੇ ਕਹਿੰਦਾ ਨੀਲਾ। ਉਹ ਚੱਕਦੇ ਆ ਪੰਜ ਚਾਰ ਭਰੀਆਂ, ਚਕਾ ਦੇ ਉਹਨੂੰ, ਟਰੈਕਟਰ ਘੁਮਾ ਕੇ ਲਿਆਉਂਦਾ ਫਿਰ। ਬਾ ਠੀਕ ਆ। ਆ ਸੁਆਹ ਭਰ ਖਾ ਲਾ, ਇੱਥੇ ਕਹਾਂ ਹਵਾ ਲੱਗੀ ਵੀ ਆ, ਉਹਨੇ ਕਿਹੜੇ ਸੁਣਨਾ ਯਾਰ।
ਬਸ ਉਹਨੂੰ ਨਹੀਂ ਸੁਣਨਾ, ਆਪੇ ਆਉਂਗਾ ਹੁਣ ਉਹ।
ਅੱਖ ਚੱਕਣੀ ਚਾਹੀਦੀ, ਉਹ ਝੱਕ ਚੱਕ ਤੇ ਬੜੀ
ਇਹ ਤਾਂ ਹੁਣ ਤੈਂ ਕਹਿਣਾ ਕਿ ਟਾਕੀ ਚੱਕ। ਬਸ ਕਰੋ, ਚੱਲ। ਕੈ ਬੰਦਾ ਇੱਕ ਪੰਗਾ ਥੋੜੋ ਲੈ ਮਾਰੀ ਜਾ ਹਾਕਾਂ, ਦੇਖਦਾ ਕਿਹੜੇ ਹੈਗਾ। ਜੇ ਡਲਾ ਹੁੰਦਾ ਤੇਰੇ ਸਿਰ ਚ ਮਾਰਨਾ ਤਾਂ ਬੈਠੇ ਤੇ ਉਹ ਜਾ ਕਹਿੰਦਾ ਖੜਾ ਰਹਿਣ ਦੇ, ਫੋਨ 'ਤੇ ਲੱਗਿਆ ਵਾ। ਚੱਲ ਇਹ ਵੀ ਬਸ ਆਹੋ ਬਈ ਠੀਕ ਆ। ਉਹ ਕਿੰਨੀਆਂ ਹਾਕਾਂ ਮਾਰੀ ਜਾਈ, ਵਿੱਚ ਕਿਹੜਾ ਸੁਣਦੀ ਆ ਕੋਈ। ਬਸ ਬਾ ਠੀਕ ਆ, ਹਾਕਾਂ ਤਾਂ ਸੁਣ ਲੇਗਾ ਕੋਈ। ਹਾਕਾਂ ਮਾਰ ਮਾਰ ਕੇ ਤੈਨੂੰ ਬਾਜੇ ਹੋ ਗਏ, ਇੱਕ ਹਾਕ ਨਹੀਂ ਸੁਣਦਾ ਪਤੰਦਰ। ਪਟਾਕੀ ਖੋਲ ਲੇਗਾ ਪਿਛਲੀ।
ਬਾਕੀ ਖੋਲਣੀ ਚਾਹੀਦੀ ਮਾੜੀ ਜੀ, ਬੰਦੇ ਹਾਕ ਤਾਂ ਸੁਣ ਜਾਂਦੀ ਹੈ।
ਲੈ ਹੁਣ ਬਾਹਰ ਨਹੀਂ ਆਉਂਦੀ, ਇੱਕ
ਅਜੇ ਤਾਂ ਹੋਰ ਖੜੇ ਹੋ ਬੰਦਾ ਹੀ ਨਹੀਂ।
ਇੱਕ ਮਿੰਟ ਚ ਕਿਆ ਆਉਣ ਲੱਗਿਆ।
ਪੱਤੀ ਦੇ ਲੈ ਦਿੱਤੀ ਵੀ ਗੱਭੇ ਹੀ ਰੱਖੀ ਕੇ ਥਲੇ ਨੇ। ਹਾਂ, ਤੈ ਥੱਲੇ ਹੈ ਨਹੀਂ, ਬੱਤੀ ਗੱਭੇ ਹੀ ਰੱਖੀ ਗਏ ਤੇ।
ਟਾਇਰ ਥੱਲੇ ਹੈ ਨਹੀਂ। ਨਾ ਨਾ ਬਹੁਤ ਵਧੀਆ। ਇੱਥੇ ਨਾ ਇੱਥੇ ਤੇ ਗਾਂ ਸੁੱਕਾ ਏ, ਉੱਥੇ ਥੋੜਾ ਜਿਹਾ ਪਿੱਛੇ ਗਿੱਲਾ ਏ, ਉਹਦੇ ਕਰਕੇ ਤੇਰਾ ਗੰਨਾ ਵੱਢਣੇ ਕਰਕੇ ਤਾਜ਼ਾ।
ਇੱਧਰ ਪਹਿਲਾਂ ਵੱਡੋ ਚੁੱਪ ਲੱਗ ਗਈ।
ਇੱਧਰ ਪਹਿਲਾਂ ਵੱਢ ਹੋ ਗਿਆ, ਧੁੱਪਾਂ ਲੱਗ ਗਈ, ਇੰਨੇ ਜੇ ਫਰਕ ਪੈ ਗਿਆ।
ਮੰਨ ਗਏ।
ਨਾ ਨਾ ਇਹ ਤਾਂ ਕੁਝ ਨਹੀਂ ਕਹਿੰਦੇ।
ਕਹੀ ਉਰੀ ਅੱਖ ਦਮਾ ਫਿਰ
ਹਾਂ ਹਾਂ ਉਹਦੇ ਉਹਦੇ ਵਿੱਚ ਫਸਾ ਦੇ ਕਹੀ।
ਠੋਕ ਕੇ ਲੱਦੋ ਟਰਾਲੀ ਐ ਠੋਕ ਕੇ
ਹਾਂ ਉਹਦੇ ਵਿੱਚ ਫਸਾਏ ਕਰ ਕਹੀ,
ਟਰਾਲੀ ਦੀ ਕਿਰਪਾ ਨਾਲ ਖੁੱਲ ਜਾਣਾ ਕੰਮ।
ਇਹ ਕਹੀ ਵਾਸਤੇ ਹੀ ਆ ਇਹ। ਚੱਲ ਬਸ। ਨਾ ਨਾ ਇੰਨੀ ਤਾਂ ਨਹੀਂ ਨਿਕਲਣ ਲੱਗੀ।
ਸਾਲਾ ਪੈਨ ਚਾਹੀਦਾ ਇਹਨੂੰ,
ਹਾਂ ਮੇਰੇ ਵਾਲੇ ਤੇ ਪੈਨ ਆ।
ਸੰਗੜੀ ਚਾਹੀਦੀ ਨਹੀਂ।
ਹੂੰ ਹੂੰ ਇਹ ਕਹੀ ਵਾਸਤੇ ਹੀ ਆਉਂ। ਆ ਰੇਹ ਪਾਉਂਦੇ ਦੇਖ ਕੇ ਆਉਣੇ, ਆ ਜਾ। ਰੇਹ ਲੱਗੇ ਵੀ ਪਾਉਣ।
ਕੌਣ?
ਚੱਲ ਲੈ ਵੀ ਰੇਹ ਪਾਉਂਦਾ ਪਾਉਂਦਾ ਉਰੀ ਨੂੰ ਲਿਆਇਆ ਹੈ ਖੇਤ ਨੂੰ ਬਈਆਂ ਕੋਲ ਨੂੰ। ਇਹ ਤਾਂ ਲੱਦ ਹੋ ਗਏ, ਆਗ ਚੱਲਦੀ ਲਦਾਈ ਰਹਿ ਗਏ। ਚੱਲ ਲਿਆਓ ਛੇਤੀ ਛੇਤੀ ਚੱਲੀਏ ਘਰ ਤੇ, ਫੋਨ ਆਈ ਜਾਂਦਾ, ਰਿਸ਼ਤੇਦਾਰਾਂ ਨੇ ਆਉਣਾ। ਵਧੀਆ ਵਧੀਆ ਠੀਕ ਆ ਜੀ ਜਨਾਬ।
ਲੱਦ ਰਹੇ ਹਾਂ।
ਪਾਇਆ ਯਾਰ ਇਹ ਕਿੰਨੀ ਜਗ੍ਹਾ 'ਚ?
ਹਾਂ, ਪਾਇਆ ਹੈ ਬਾਈ। ਦੋ ਕਿੱਲਿਆਂ ਦੇ ਉੱਪਰ ਆ ਥੋੜਾ ਜਿਹਾ।
ਅੱਧੇ ਘੰਟੇ 'ਚ ਹੈ ਇਹ ਤਾਂ ਕੰਮ ਲੋਟ ਆ।
ਹੂੰ। ਹਾਂ ਹਾਂ, ਥੋੜਾ ਜਿਹਾ ਮੈਂ ਸਪੀਡ ਘੱਟ ਰੱਖੀ ਸੀ।
ਅੱਛਾ
ਹੂੰ, ਫਿਰ ਆਇਆ ਫਿਰ ਇਹ ਬਰਾਬਰ ਪੈ ਜਾਊਗਾ ਇਹ ਨਾ।
ਨਾ ਨਾ ਠੀਕ ਆ।
ਇਹ ਕਿ ਆਪਣੀ ਲਿਆਇਆ?
ਹਾਂ, ਆਪਣੇ।
ਆ ਵਧੀਆ।
ਹਾਂ, ਚਾਰ ਬੰਦੇ ਲਿਆਇਆ ਤਾ ਜਦ ਮੈਂ।
ਅੱਛਾ।
ਸੁਪਰ ਸੀਡਰ ਤੇ ਇਹ ਰੇਹ ਵਾਲਾ ਪਲਾਓ ਤੇ ਗੰਨੇ ਵਾਲੇ ਫਾਲੇ।
ਨਾ ਨਾ, ਠੀਕ ਆ, ਵਧੀਆ ਚੱਲ।
ਹਾਂ, ਇੱਕ ਹੱਥ ਵਾਲਾ ਰੂਟਾਵੇਟਰ ਗੜਾਈ ਕਰਨੇ ਨੂੰ ਗੰਨੇ।
ਠੀਕ ਆ।
ਹੂੰ। ਉਹ।